ਪਿੰਡਾਂ 'ਚ ਜਿਵੇਂ ਪੋਨਾ, ਮਲਕ, ਜਗਰਾਉਂ ਦੇ ਅਲੀਗੜ੍ਹ ਜਾਂ ਹੋਰ ਪਿੰਡਾਂ 'ਚ ਬਾਈਕਾਟ ਦੇ ਪੋਸਟਰ ਲੱਗੇ ਆ ਵੀ ਅਸੀਂ ਸਾਡੇ ਪਿੰਡ ਕੋਈ ਬੋਕਰ ਵਾਲਾ, ਕੋਈ ਆਗੂ, ਕੋਈ ਲੀਡਰ, ਮੰਤਰੀ, ਕੋਈ ਇਹਨਾਂ ਦਾ ਹੋਰ ਦੂਜਾ ਤੀਜਾ ਵੜਨ ਨਹੀਂ ਅਸੀਂ ਦੇਣਾ। ਇਹ ਪੂਰੇ ਦੇ ਪੂਰੇ ਪੰਜਾਬ 'ਚ ਲੱਗਣਗੇ। ਭੁੱਲ ਜੇ ਭਗਵੰਤ ਜਾਂ ਕੇਜਰੀਵਾਲ ਵੀ ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਸ਼ਹਿਰ 'ਚ ਵੜ ਜਾਓਗੇ। ਮੈਂ ਕਹਿਣਾ ਮਸਲਾ ਇਕੱਲਾ ਪਿੰਡਾਂ ਦਾ, ਕੋਈ ਕਲੋਨੀਆਂ ਡਿਵੈਲਪ ਨਹੀਂ ਹੋਣਗੀਆਂ। ਕਿੱਥੋਂ ਹੋਣਗੀਆਂ? ਜਿਹੜੀ ਸਰਕਾਰ ਤਿਮਾਹੀ 3 ਮਹੀਨਿਆਂ ਦੀ 8500 ਕਰੋੜ ਰੁਪਈਆ ਕਰਜ਼ਾ ਚੱਕ ਕੇ ਤਨਖਾਹਾਂ ਦਿੰਦੀ ਆ, ਉਹ ਸਰਕਾਰ ਕੋਲੇ ਕੀ 650 ਕਰੋੜ ਰੁਪਈਆ ਹੈਗਾ? ਡਰਾਮੇ ਬਹੁਤ ਕਰਦਾ ਭਗਵੰਤ, ਖਜ਼ਾਨਾ ਭਰਿਆ ਪਿਆ, ਖਜ਼ਾਨਾ ਖਾਲੀ ਨਹੀਂ। 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ, 5 ਲੱਖ ਕਰੋੜ ਦਾ ਕਰਜ਼ਾ ਜਿੱਦੇ ਪਹੁੰਚ ਗਿਆ ਉਦੋਂ ਤੁਹਾਡੇ ਕੋਲੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ, ਤੁਹਾਡੇ ਜੁੱਤੀਆਂ ਫਿਰਨਗੀਆਂ, ਸਾਰੀ ਅਰਥ ਵਿਵਸਥਾ ਖਤਮ ਹੋ ਜਾਣੀ ਪੰਜਾਬ ਦੀਆਂ। ਆ ਗਿਆ ਕਦੇ ਅਮਨ ਅਰੋੜਾ ਆ ਗਿਆ, ਕਦੇ ਇਹਨਾਂ ਦਾ ਦੂਜਾ ਮੀਤ ਹੇਰ ਆ ਗਿਆ, ਕਦੇ ਸਤੌਜ ਵਾਲੇ ਮਹਾਰਾਜ ਜੀ ਆਪ ਆ ਜਾਂਦੇ ਆ। ਇਹ ਅਸੀਂ ਸਮਝਾਵਾਂਗੇ ਜੀ, ਇਹਦਾ ਬਹੁਤ ਚੰਗੀ ਨੀਤੀ ਹੈ। ਜਿਵੇਂ ਕਾਲੇ
ਲੈਂਡ ਪੂਲਿੰਗ ਸਕੀਮ ਦੇ ਖਿਲਾਫ ਲਗਾਤਾਰ ਵੱਖ-ਵੱਖ ਜਿੱਥੇ ਰਾਜਨੀਤਿਕ ਪਾਰਟੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਕਿਸਾਨ ਵੀ ਲਗਾਤਾਰ ਇਸ ਸਕੀਮ ਦੇ ਖਿਲਾਫ ਲਾਮਬੰਦ ਹੋ ਕੇ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਵੱਖ-ਵੱਖ ਜਥੇਬੰਦੀਆਂ ਦੇ ਆਗੂ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਪਹੁੰਚਦੇ ਨੇ ਤੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਮੌਜੂਦ ਨੇ lakha sidhana, ਉਹਨਾਂ ਦੇ ਵੱਲੋਂ ਵੀ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਇਸ ਸਕੀਮ ਦਾ ਵਿਰੋਧ ਕਰ ਰਹੇ ਹੋ, ਕਈ ਹਲਕਿਆਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਬਾਈਕਾਟ ਦੇ ਪੋਸਟਰ ਲੱਗ ਰਹੇ ਨੇ, ਪਰ ਸਰਕਾਰ ਕਹਿ ਰਹੀ ਹੈ ਕਿ ਇਹ ਸਕੀਮ ਕਿਸਾਨਾਂ ਦੇ ਹੱਕ ਵਿੱਚ ਆ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜ਼ਮੀਨ ਕਿਸਾਨ ਦੀ ਮਾਂ ਹੁੰਦੀ ਹੈ। ਕਿਸਾਨ ਦੀ ਕਿਉਂ? ਜਿਹੜਾ ਬੰਦਾ ਰੋਟੀ ਖਾਂਦਾ ਜ਼ਮੀਨ ਉਹਦੀ ਮਾਂ ਹੈ। ਤੁਹਾਡੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਮਾਂ ਤੁਹਾਡੀ ਵੀ ਹੈ। ਗੁਰਬਾਣੀ 'ਚ, ਸਾਡੇ ਗ੍ਰੰਥਾਂ 'ਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਹੈ। ਜੇ ਤਿੰਨੇ ਚੀਜ਼ਾਂ ਜਿਉਂਦੀਆਂ ਨੇ ਤਾਂ ਇਹ ਸ੍ਰਿਸ਼ਟੀ ਦੇ ਉੱਤੇ ਜਿਹੜੀ ਇਹ ਕਾਇਨਾਤ ਦੇ ਉੱਤੇ ਜਿਹੜਾ ਜ਼ਿੰਦਗੀ ਧੜਕਦੀ ਹੈ। ਹੁਣ ਇਹਨੇ ਬਿਲਕੁਲ ਉਸ ਤਰ੍ਹਾਂ ਸਾਡੀਆਂ ਜ਼ਮੀਨਾਂ ਦੱਬਣ ਦਾ ਜਿਹੜਾ ਸਕੀਮ ਬਣਾ ਲਈ ਹੈ, ਇਹਨੂੰ ਕਦੇ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ। ਇਹ ਤਿੰਨ ਪਿੰਡਾਂ 'ਚ ਜਿਵੇਂ ਪੋਨਾ, ਮਲਕ, ਜਗਰਾਉਂ ਦੇ ਅਲੀਗੜ੍ਹ ਜਾਂ ਹੋਰ ਪਿੰਡਾਂ 'ਚ ਬਾਈਕਾਟ ਦੇ ਪੋਸਟਰ ਲੱਗੇ ਆ ਵੀ ਅਸੀਂ ਸਾਡੇ ਪਿੰਡ ਕੋਈ ਬੋਕਰ ਵਾਲਾ, ਕੋਈ ਆਗੂ, ਕੋਈ ਲੀਡਰ, ਮੰਤਰੀ, ਕੋਈ ਇਹਨਾਂ ਦਾ ਹੋਰ ਦੂਜਾ ਤੀਜਾ ਵੜਨ ਨਹੀਂ ਅਸੀਂ ਦੇਣਾ। ਇਹ ਪੂਰੇ ਦੇ ਪੂਰੇ ਪੰਜਾਬ 'ਚ ਲੱਗਣਗੇ। ਤੁਹਾਡੇ ਯਾਦ ਹੋਣਾ, ਬੇਅਦਬੀ ਦੇ ਮੁੱਦੇ ਦੇ ਉੱਤੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬਾਈਕਾਟ ਕੀਤਾ ਸੀ ਵੀ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣੇ। ਉਹ ਤਾਂ ਚਲੋ ਫੇਰ ਵੀ ਪਤਾ ਨਹੀਂ ਕੋਈ ਮਿੰਨਤ ਤਰਲਾ ਕਰਕੇ ਪੈਰ ਪੂਰ ਫੜ ਕੇ ਲੋਕਾਂ 'ਚ ਵੜ ਗਏ ਆ। ਭੁੱਲ ਜੇ ਭਗਵੰਤ ਜਾਂ ਕੇਜਰੀਵਾਲ ਵੀ ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ ਸ਼ਹਿਰ 'ਚ ਵੜ ਜਾਓਗੇ। ਮੈਂ ਕਹਿਣਾ ਮਸਲਾ ਇਕੱਲਾ ਪਿੰਡਾਂ ਦਾ ਨਹੀਂ ਆ। ਆਪਾਂ ਲੁਧਿਆਣੇ ਖੜ੍ਹੇ ਆ, ਲੁਧਿਆਣੇ 'ਚ ਵੱਡੇ ਵੱਡੇ ਮਾਲ ਖੁੱਲ੍ਹੇ ਆ। ਇਹਨਾਂ ਮਾਲਾਂ ਦਾ ਨੁਕਸਾਨ ਕਿਹਨੂੰ ਹੋਇਆ? ਛੋਟਾ ਦੁਕਾਨਦਾਰ ਸਭ ਖਤਮ ਹੋ ਗਿਆ। ਆਨਲਾਈਨ ਸਮਾਨ ਘਰਾਂ 'ਚ ਆਉਣ ਡਿਲੀਵਰੀ ਹੋਣ ਲੱਗ ਗਈ, ਆਉਣ ਲੱਗ ਗਿਆ। ਉਹਦਾ ਨੁਕਸਾਨ ਕਿਹਨੂੰ ਹੋਇਆ? ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ। ਸੋ ਇਸ ਲਈ ਜਿਹੜੀਆਂ ਨੀਤੀਆਂ ਆ ਰਹੀਆਂ, ਇਕੱਲੀ ਜ਼ਮੀਨ 'ਤੇ ਨਹੀਂ ਆ ਰਹੀਆਂ। ਜ਼ਮੀਨ ਤੁਸੀਂ ਦੇਖੋ, ਦੁਨੀਆ ਦੀ 70% ਉਪਜਾਊ ਧਰਤੀ ਦੁਨੀਆ ਦੇ 12 ਬੰਦਿਆਂ ਦੇ ਕੋਲੇ ਹੈ। 70% ਉਪਜਾਊ ਧਰਤੀ ਯੂਰਪ 'ਚ, America, Canada, Africa, Nigeria, Argentina, Brazil, Bharat, 12 ਬੰਦਿਆਂ ਕੋਲੇ ਦੁਨੀਆ ਦੀ 70% ਦੀ ਧਰਤੀ ਤੋਂ ਕਬਜ਼ਾ ਕਰ ਚੁੱਕੇ। ਕਿਉਂ ਕਰ ਰਹੇ ਆ? ਇੱਕ ਗੱਲ ਸਮਝ ਲਓ, ਮੈਂ ਵਾਰ-ਵਾਰ ਕਹਿਣਾ ਵੀ ਜਿਹਦਾ ਭੋਜਨ ਤੇ ਕਬਜ਼ਾ ਉਹਦਾ ਦੁਨੀਆ ਤੇ ਕਬਜ਼ਾ। ਮਨੁੱਖਤਾ ਨੂੰ ਜੇ ਗੁਲਾਮ ਬਣਾਉਣਾ, ਭੋਜਨ ਤੇ ਕਬਜ਼ਾ ਕਰ ਲਓ। ਮਨੁੱਖਤਾ ਦੇ ਲਈ ਜਿਉਂਦੇ ਰਹਿਣ ਲਈ ਭੋਜਨ ਦੀ ਲੋੜ ਆ। ਸੋ ਇਸ ਕਰਕੇ ਜਿਹੜੀ ਇਹ 65,000 ਏਕੜ ਦੀ ਗੱਲ ਕਰ ਰਹੇ ਆ, ਲੱਖਾਂ ਏਕੜ ਇਹਨਾਂ ਨੇ ਰੋਕਣੀ ਆ, ਕੋਈ ਕਲੋਨੀਆਂ ਡਿਵੈਲਪ ਨਹੀਂ ਹੋਣੀਆਂ। ਕਿੱਥੋਂ ਹੋਣਗੀਆਂ? ਜਿਹੜੀ ਸਰਕਾਰ ਤਿਮਾਹੀ 3 ਮਹੀਨਿਆਂ ਦੀ 8500 ਕਰੋੜ ਰੁਪਈਆ ਕਰਜ਼ਾ ਚੱਕ ਕੇ ਤਨਖਾਹਾਂ ਦਿੰਦੀ ਆ, ਉਹ ਸਰਕਾਰ ਕੋਲੇ ਕੀ 650 ਕਰੋੜ ਰੁਪਈਆ ਹੈਗਾ ਵੀ ਤੁਸੀਂ ਇੱਕ ਸਾਲ ਦੇ ਅੰਦਰ 1 ਲੱਖ ਰੁਪਈਆ ਇੱਕ ਏਕੜ ਦਾ ਦੇ ਦਿਓਗੇ? ਡਰਾਮੇ ਬਹੁਤ ਕਰਦਾ ਭਗਵੰਤ, ਖਜ਼ਾਨਾ ਭਰਿਆ ਪਿਆ, ਖਜ਼ਾਨਾ ਖਾਲੀ ਨਹੀਂ। 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ, 5 ਲੱਖ ਕਰੋੜ ਦਾ ਕਰਜ਼ਾ ਜਿੱਦੇ ਪਹੁੰਚ ਗਿਆ ਉਦੋਂ ਤੁਹਾਡੇ ਕੋਲੇ ਤਨਖਾਹ ਦੇਣ ਨੂੰ ਪੈਸੇ ਨਹੀਂ ਹੋਣੇ, ਤੁਹਾਡੇ ਜੁੱਤੀਆਂ ਫਿਰਨਗੀਆਂ, ਸਾਰੀ ਅਰਥ ਵਿਵਸਥਾ ਖਤਮ ਹੋ ਜਾਣੀ ਹੈ ਪੰਜਾਬ ਦੀ। ਇਹ ਜਿਹੜੀ ਗੱਲ ਸੋਚਣ ਦੀ ਲੋੜ ਆ ਵੀ ਦੇਖੋ, ਇਹ ਗੱਲ ਸਮਝ ਲਓ ਤੁਸੀਂ, ਜੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਅਪੀਲ ਕਰਦਾ ਵੀ ਤੁਸੀਂ ਜ਼ਮੀਨਾਂ ਵੇਚ ਰਹੇ ਹੋ, ਇੱਥੋਂ ਲੁਧਿਆਣੇ ਚਲੇ ਜਾਓ ਜਗਰਾਉਂ ਤੱਕ, ਕਿੰਨੀਆਂ ਜ਼ਮੀਨਾਂ ਲੋਕਾਂ ਨੇ ਦੋਨੇ ਸੜਕਾਂ ਦੇ ਆਸੇ-ਪਾਸੇ ਵੇਚਤੀਆਂ ਲੋਕਾਂ ਨੇ। ਆਪ ਵੀ ਲੋਕ ਜ਼ਿੰਮੇਵਾਰ ਹੈਗੇ ਆ। ਮੈਂ ਕਹਿੰਦਾ, ਆਪਾਂ ਕਹਿੰਦਾ ਸਰਕਾਰ ਜ਼ਿੰਮੇਵਾਰ ਹੈ। ਜਿੰਨੀਆਂ ਖਰੜ, ਮੋਹਾਲੀ, ਜੀਰਕਪੁਰ ਇਹ ਕਲੋਨੀਆਂ ਡਿਵੈਲਪ ਹੋਈਆਂ ਪ੍ਰਾਈਵੇਟ, ਇਹ ਜ਼ਮੀਨਾਂ ਕਿਸਾਨਾਂ ਨੇ ਵੇਚੀਆਂ ਨੇ। ਅਗਲੀ ਗੱਲ, ਜਿਹੜਾ ਚੀਫ ਆਪਣਾ ਪ੍ਰਮੁੱਖ ਸਕੱਤਰ ਬਣਾਇਆ ਨੇ, ਪ੍ਰਿੰਸੀਪਲ ਸਕੱਤਰ ਆ ਜਿਹੜਾ ਵਿਕਾਸ ਗਰਗ ਉਹਦਾ ਨਾਂ ਹੈ, ਉਹ ਸਾਰੀ ਇਹ ਨੀਤੀ ਲੈ ਕੇ ਆਉਣ ਵਾਲਾ ਬੰਦਾ ਹੈ। ਤੁਹਾਨੂੰ ਮੈਂ ਉਹਦੇ ਬਾਰੇ ਦੱਸ ਦਿੰਦਾ। ਉਸ ਬੰਦੇ ਦੇ ਉੱਤੇ ਜਦੋਂ ਇਹ ਡੀਸੀ ਪਟਿਆਲਾ ਹੁੰਦਾ ਸੀ, ਇਹਨੇ ਕੋਈ ਜ਼ਮੀਨ ਆਪਣੇ ਬੰਦਿਆਂ ਨੂੰ, ਆਪਣੇ ਰਿਸ਼ਤੇਦਾਰਾਂ ਦੇ ਨਾਂ ਜ਼ਮੀਨ ਕਰਤੀ ਸੀਗੀ। 6 ਮਹੀਨੇ ਉਹ ਬੰਦਾ ਜੇਲ੍ਹ ਕੱਟ ਕੇ ਆਇਆ ਅਕਾਲੀ ਦਲ ਸਰਕਾਰ ਦੇ ਵਿੱਚ, ਜਿਹੜਾ ਇਸ ਵੇਲੇ ਇਹਨਾਂ ਦਾ ਪ੍ਰਮੁੱਖ ਸਕੱਤਰ ਲਾਇਆ ਹੋਇਆ ਹਾਊਸਿੰਗ ਅਤੇ ਜਿਹੜਾ ਸ਼ਹਿਰੀ ਵਿਕਾਸ ਦਾ, ਜਿਹਨੇ ਸਾਰੀ ਇਹ ਲੈਂਡ ਪੂਲਿੰਗ ਨੀਤੀ ਤਿਆਰ ਕੀਤੀ ਹੈ। ਉਸ ਤੋਂ ਬਾਅਦ ਜਦੋਂ 17 ਦੇ ਵਿੱਚ ਕਾਂਗਰਸ ਸਰਕਾਰ ਆਉਂਦੀ ਆ ਤਾਂ ਇਹਨੂੰ ਸੈਕਟਰੀ ਐਗਰੀਕਲਚਰ ਬੋਰਡ ਦਾ ਲਾਇਆ ਜਾਂਦਾ। ਤਾਂ ਇਹ ਬੰਦਾ ਲੋਹਗੜ੍ਹ ਪਿੰਡ ਹੈ ਜੀਰਕਪੁਰ ਦੇ ਵਿੱਚ, ਉੱਥੇ ਆਪਣੇ ਰਿਸ਼ਤੇਦਾਰਾਂ ਨੂੰ ਇਹ ਬਿਨਾਂ ਐਡਵਰਟਾਈਜ਼ਮੈਂਟ ਦੇ, ਬਿਨਾਂ ਕੋਈ ਬੋਲੀ ਦੇ 2 ਕਰੋੜ 70 ਲੱਖ 'ਚ ਜ਼ਮੀਨ ਦੇ ਦਿੰਦਾ। ਇਹਦੀ ਸ਼ਿਕਾਇਤ ਹੁੰਦੀ ਹੈ, ਸ਼ਿਕਾਇਤ ਤੋਂ ਬਾਅਦ ਇਨਕੁਆਇਰੀ ਬੈਠਦੀ ਹੈ, ਉਹ ਬੋਲੀ ਕੈਂਸਲ ਹੁੰਦੀ ਹੈ, ਨਵੇਂ ਸਿਰੋਂ ਬੋਲੀ ਹੁੰਦੀ ਹੈ ਤੇ 28 ਕਰੋੜ ਦੀ ਉਹ ਬੋਲੀ ਜਾਂਦੀ ਹੈ ਜਿਹੜੀ ਇਹ 2 ਕਰੋੜ 70 ਲੱਖ ਦੇ ਵਿੱਚ। ਐਡਾ ਕਰਪਟ ਬੰਦਾ, ਐਡਾ ਭ੍ਰਿਸ਼ਟ ਬੰਦਾ, ਅਕਾਲੀਆਂ ਵੇਲੇ ਵੀ ਕਰਪਸ਼ਨ ਕੀਤੀ, ਕਾਂਗਰਸ ਵੇਲੇ ਕਰਪਸ਼ਨ ਕੀਤੀ, ਸੈਟਿੰਗਾਂ ਕਰਕੇ ਫਿਰ ਲੱਗਿਆ ਰਿਹਾ। ਹੁਣ ਇਹਨਾਂ ਨੇ ਕਿੱਥੇ ਬਿਠਾਤਾ? ਪ੍ਰਮੁੱਖ ਸਕੱਤਰ ਬਣਾਤਾ। ਉਹਨੇ ਕੀ ਸਕੀਮ ਦਿੱਤੀ ਹੈ ਵੀ ਮੈਂ ਤੁਹਾਨੂੰ ਘੱਟੋ ਘੱਟ ਇਹ 20 ਤੋਂ 25 ਹਜ਼ਾਰ ਕਰੋੜ ਰੁਪਏ ਦੀ ਗੱਲ ਹੈ, 20 ਤੋਂ 25 ਹਜ਼ਾਰ ਕਰੋੜ ਰੁਪਈਆ ਉਹ ਕਹਿੰਦਾ ਮੈਂ ਤੁਹਾਨੂੰ ਜਿਹੜੇ ਆਹ ਬਿਲਡਰ ਨੇ ਪ੍ਰਾਈਵੇਟ, ਇਹਨਾਂ ਤੋਂ ਇਕੱਠਾ ਕਰ ਦੂੰ।
ਜ਼ਿਮੀਂਦਾਰਾਂ ਨੇ ਜ਼ਮੀਨ ਨਹੀਂ ਦੇਣੀ ਤਾਂ ਲੋਕ ਡਾਂਗਾਂ ਨੂੰ ਤੇਲ ਲਾਈ ਬੈਠੇ, ਆਓ ਵੜੋ ਤਾਂ ਸਹੀ, ਪੈਰ ਧਰੋ ਜ਼ਮੀਨ 'ਚ। ਲੋਕ ਆਰ ਪਾਰ ਦੀ ਲੜਨਗੇ, ਦੇਖਣਗੇ ਜੁੱਟੀ।
ਕੀ ਲਾਈਨ ਆਫ ਐਕਸ਼ਨ ਕੀ ਰਹੇਗਾ? ਹੁਣ ਲਗਾਤਾਰ ਧਰਨਾ ਪ੍ਰਦਰਸ਼ਨ ਹੋ ਰਿਹਾ, ਅਗਲਾ ਲਾਈਨ ਆਫ ਐਕਸ਼ਨ?
ਅੱਜ ਇੱਥੇ ਇਹ ਲਗਾਤਾਰ ਚੱਲ ਰਿਹਾ ਗਲਾਡਾ ਦੇ ਅੱਗੇ। 30 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਟਰੈਕਟਰ ਮਾਰਚ ਰੱਖਿਆ ਗਿਆ। 7 ਤਰੀਕ ਨੂੰ ਜੋਧਾਂ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਰੱਖਿਆ ਗਿਆ। ਹੁਣ ਇਹ ਲਗਾਤਾਰ ਲਾਮਬੰਦੀ ਹੋਣੀ ਆ। ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦੇ ਆ ਵੀ ਮਸਲਾ ਕਿਸਾਨ, ਮਜ਼ਦੂਰ, ਸ਼ਹਿਰੀ, ਪੇਂਡੂ, ਅਮੀਰ, ਗਰੀਬ ਦਾ ਨਹੀਂ ਆ। ਜਿਹੜਾ ਬੰਦਾ ਰੋਟੀ ਖਾਂਦਾ ਉਹਦੀ ਰੋਟੀ ਖੋਈ ਜਾ ਰਹੀ ਆ, ਬਸ ਉਹ ਤੇ ਆ ਜਾਓ। ਜਿੱਥੇ ਕਿਤੇ ਮਸਲਾ ਉੱਠਦਾ ਨਾ, ਸੋਚੋ ਲੁਧਿਆਣੇ ਜਾਂ ਪਟਿਆਲੇ ਜਾਂ ਕਿਤੇ ਹੋਰ ਜਗਰਾਉਂ ਦੱਬੀ ਜਾ ਰਹੀ ਹੈ, ਇਹ ਸਾਰੇ ਪੰਜਾਬ 'ਚ ਹੀ ਡਾਕਾ ਪੈਣਾ। ਜਦੋਂ ਮੈਂ ਵਾਰ-ਵਾਰ ਉਦਾਹਰਨ ਦਿੰਦਾ ਵੀ ਜਦੋਂ ਇੱਥੇ ਪਾਣੀਆਂ ਜ਼ਹਿਰਾਂ ਪਾਈਆਂ ਗਈਆਂ, ਆ ਹਜ਼ਾਰਾਂ ਡਾਈਂਗ ਇੰਡਸਟਰੀ ਹੈ ਲੁਧਿਆਣੇ ਦੀ, ਸੰਜੀਵ ਅਰੋੜਾ ਇੱਥੋਂ MLA ਚੁਣਿਆ ਜਾਂਦਾ, ਸੰਜੀਵ ਅਰੋੜਾ ਨੂੰ ਉਹੀ ਡਿਪਾਰਟਮੈਂਟ ਦੇ ਦਿੱਤਾ ਜਾਂਦਾ ਇੰਡਸਟਰੀ ਵਾਲਾ। ਉਹਨੇ ਹੁਣ ਕੀ ਕੀਤਾ, NGT ਦੇ ਵਿੱਚ 22 ਤਰੀਕ ਨੂੰ ਕੇਸ ਲੱਗਦਾ ਆਪਣਾ ਬੁੱਢੇ ਦਰਿਆ ਦਾ। NGT ਨੂੰ ਉੱਥੇ ਇਹ ਇਹਨਾਂ ਦੇ ਹੱਕ 'ਚ ਜਾ ਕੇ ਖੜ੍ਹਦੇ ਆ ਸੰਜੀਵ ਅਰੋੜੇ ਦੀ ਟੀਮ ਤੇ ਇਹਨਾਂ ਦੀ ਸਰਕਾਰ। ਤੇ ਸੰਜੀਵ ਅਰੋੜੇ ਦੀ ਟੀਮ ਉੱਥੇ ਇਹ ਕਹਿੰਦੇ ਵੀ ਅਸੀਂ ਜੀ ਕਮੇਟੀਆਂ ਬਣਾਤੀਆਂ ਤੇ ਅਸੀਂ ਹੱਲ ਕਰ ਰਹੇ ਹਾਂ, ਸਾਨੂੰ ਸਮਾਂ ਹੋਰ ਦਿੱਤਾ ਜਾਵੇ। ਕਮੇਟੀਆਂ ਕਿਹਦੇ ਅਧੀਨ ਬਣਾਈਆਂ? ਕਮੇਟੀਆਂ ਬਣਾਈਆਂ ਜਿਹੜੇ ਵੱਡੇ ਵੱਡੇ ਇੰਡਸਟਰੀਅਲ ਨੇ, ਵੱਡੇ ਵੱਡੇ ਜਿਹਨਾਂ ਦੇ ਕਾਰਖਾਨੇ ਆ, ਉਹਨਾਂ ਨੂੰ ਕਿਸੇ ਨੂੰ ਚੇਅਰਮੈਨ ਨੂੰ ਪ੍ਰਧਾਨ ਬਣਾ ਕੇ ਕਮੇਟੀਆਂ ਬਣਾ ਦਿੱਤੀਆਂ, ਤੁਸੀਂ ਹੱਲ ਕਰੋ। ਉਹ ਗੱਲ ਵੀ ਦੁੱਧ ਦੀ ਰਾਖੀ ਬਿੱਲਾ ਬਿਠਾਤਾ, ਜਿਹੜੇ ਬੰਦੇ ਖੁਦ ਜ਼ਹਿਰ ਪਾ ਰਹੇ ਆ ਉਹ ਕਮੇਟੀਆਂ ਬਣਾਏ ਕਹਿਣਗੇ ਵੀ ਇਹ ਬੰਦ ਹੋਣੀ ਚਾਹੀਦੀ ਜ਼ਹਿਰ।
ਸਰਕਾਰ ਕਹਿ ਰਹੀ ਹੈ, ਸਰਕਾਰ ਲਗਾਤਾਰ ਪ੍ਰਚਾਰ ਵੀ ਕਰ ਰਹੀ ਹੈ ਵੱਖ-ਵੱਖ ਜਿਹੜਾ ਵਾ ਸਕੀਮ ਨੂੰ ਲੈ ਕੇ, ਜਿਹੜਾ ਵਾ ਵੱਖ-ਵੱਖ ਤਰ੍ਹਾਂ ਦੀ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਜਾ ਰਹੀਆਂ ਕਿ ਕਿਸਾਨਾਂ ਨੂੰ ਕਿ ਡਰਨ ਦੀ ਗੱਲ ਨਹੀਂ ਹੈ, ਕਿਸਾਨ ਆਪਣੀ ਮਰਜ਼ੀ ਦੇ ਨਾਲ ਜੇ ਜੋ ਦੇਣਾ ਚਾਹਵੇ ਦੇ ਸਕਦਾ, ਜੋ ਨਹੀਂ ਦੇਣਾ ਚਾਹਵੇ ਨਹੀਂ ਦੇ ਸਕਦਾ।
ਗੋਲਾ ਕਬੂਤਰ ਕਦੇ ਚੀਮਾ ਆ ਗਿਆ, ਕੇਜਰੀਵਾਲ ਦੇ ਗੋਲੇ ਕਬੂਤਰ ਆਏ, ਉਹ ਜਿਵੇਂ ਕਹਿ ਕੇ ਛੱਡ ਦਿੰਦੇ ਆ ਉਵੇਂ ਫੰਗ ਫੈਲਾਉਣ ਲੱਗ ਜਾਂਦੇ ਆ ਕੇ ਫੜਫੜਾਉਣ ਲੱਗ ਜਾਂਦੇ ਆ। ਕਦੇ ਮੁੰਡੀਆਂ ਆ ਗਿਆ, ਕਦੇ ਅਮਨ ਅਰੋੜਾ ਆ ਗਿਆ, ਕਦੇ ਇਹਨਾਂ ਦਾ ਦੂਜਾ ਮੀਤ ਹੇਰ ਆ ਗਿਆ, ਕਦੇ ਸਤੌਜ ਵਾਲੇ ਮਹਾਰਾਜ ਜੀ ਆਪ ਆ ਜਾਂਦੇ ਆ। ਇਹ ਅਸੀਂ ਸਮਝਾਵਾਂਗੇ ਜੀ ਇਹਦਾ ਬਹੁਤ ਚੰਗੀ ਨੀਤੀ ਹੈ। ਜਿਵੇਂ ਕਾਲੇ ਕਾਨੂੰਨਾਂ ਬਾਰੇ ਮੋਦੀ ਸਰਕਾਰ ਕਹਿੰਦੀ ਸੀ, ਅਸੀਂ ਦੱਸਾਂਗੇ ਕਾਨੂੰਨ ਬਹੁਤ ਚੰਗੇ ਕਿਸਾਨਾਂ ਨੂੰ, ਕਿਸਾਨਾਂ ਨੇ ਪੜ੍ਹਨੇ ਪਾਏ। ਦੂਜੀ ਗੱਲ ਇਹ ਕਹਿੰਦੇ ਵੀ ਲੋਕਾਂ ਦੀ ਸਹਿਮਤੀ, ਜੇ ਲੋਕਾਂ ਦੀ ਸਹਿਮਤੀ ਹੈ, ਤੁਹਾਡੇ ਤਹਿਸੀਲਦਾਰ ਪਟਵਾਰੀਆਂ ਨੂੰ ਚਿੱਠੀ ਕਿਉਂ ਕੱਢ ਰਹੇ ਆ ਵੀ ਕਿਸੇ ਬੰਦੇ ਨੂੰ CLU ਨਹੀਂ ਦੇਣਾ? ਤੁਸੀਂ ਨੰਬਰ ਕਿਉਂ ਫਰੀਜ਼ ਕੀਤੇ? ਤੁਸੀਂ ਰਜਿਸਟਰੀ ਤੇ ਕਿਉਂ ਰੋਕ ਲਾਈ? ਤੁਸੀਂ ਲੋਨ ਲਿਮਟਾਂ ਤੇ ਕਿਉਂ ਰੋਕ ਲਾਈ? ਤੁਸੀਂ ਕੋਈ ਉਸਾਰੀ ਕਰਨ ਤੇ ਕਿਉਂ ਰੋਕ ਲਾਈ ਹੈ? ਇਹਦਾ ਜਵਾਬ ਦਿਓ। ਦੂਜੀ ਚਿੱਠੀ ਇਹੀ ਵਿਕਾਸ ਗਰਗ ਲਿਖਦਾ ਵੀ ਜਿਹੜਾ ਬੰਦਾ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਹੋਈ, ਜਿਹਦਾ ਨੋਟੀਫਿਕੇਸ਼ਨ ਹੋ ਗਿਆ, ਨੋਟੀਫਾਈ ਹੋ ਗਈ ਜ਼ਮੀਨ, ਜੇ ਕੋਈ ਬੰਦਾ ਨਹੀਂ ਦੇਊਗਾ ਤਾਂ ਅਸੀਂ 2013 ਦੇ ਜਿਹੜਾ L ARR ਆ, ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਤਹਿਤ ਅਸੀਂ ਉਹ ਜ਼ਮੀਨ ਅਕਵਾਇਰ ਕਰ ਲਾਂਗੇ। ਇਹ ਸਾਫ਼ ਤੌਰ ਤੇ ਗੱਲ ਸਮਝ ਆ ਗਈ ਵੀ ਜੇ ਦੱਬਣੀ ਦੱਬਣੀ ਜ਼ਮੀਨ ਤਾਂ ਲੋਕਾਂ ਦੀ ਕੋਈ ਮਨਜ਼ੂਰੀ ਮਨਜ਼ਾਰੀ ਨਹੀਂ। ਇਹ ਭਗਵੰਤ ਬੋਲੀ ਜਾਂਦਾ, ਤੁਸੀਂ ਜੀ ਜਿੱਥੇ ਟਰੈਕਟਰ ਚੜਾ ਲਓ,
ਤਾਂ ਅਕਸਰ ਸੁਣਿਆ ਜਾਂਦਾ ਸੀਗਾ ਇਹ ਐਕਟ ਜਿਹੜਾ ਵਾ ਜਾਂ ਤਾਂ ਨੈਸ਼ਨਲ ਹਾਈਵੇ ਵਾਲੇ ਲਾਉਂਦੇ ਸੀਗੇ ਜਾਂ ਫੌਜ ਵਾਲੇ ਲਾਉਂਦੇ ਸੀਗੇ, ਪਰ ਇਹ ਪਹਿਲੀ ਵਾਰ ਦੇਖ ਕੇ ਕਿਹਾ ਨਾ।
ਇਹ ਪਹਿਲੀ ਵਾਰੀ ਹੋਇਆ, ਲਿਆਂਦਾ ਬਾਦਲਾਂ ਨੇ ਸੀ 13 'ਚ, ਇਹ ਪਹਿਲੀ ਵਾਰੀ ਹੋਇਆ। ਹੁਣ ਤੁਸੀਂ ਦੇਖੋ ਵੀ ਇੱਕ ਪਾਸੇ ਭਗਵੰਤ ਕਹਿੰਦਾ ਕਿ ਤੁਸੀਂ ਜਿਹਨੇ ਜ਼ਮੀਨ ਦੇਤੀ, ਜਿਹਨੇ ਨਹੀਂ ਦੇਣੀ ਜ਼ਮੀਨ ਟਰੈਕਟਰ ਚਲਾ ਲਓ, ਹਲ ਚਲਾ ਲਓ, ਖੇਤੀ ਕਰ ਲਓ। ਕਦੇ ਦੇਖਿਆ ਕਿਸੇ ਕਲੋਨੀ 'ਚ ਇੱਧਰ ਕੋਠੀ ਪਈ ਹੋਵੇ ਤੇ ਇੱਧਰ ਬੰਦਾ ਝੋਨਾ ਕਣਕ ਬੀਜੀ ਬੈਠਾ ਹੋਵੇ? ਦੇਖਿਆ ਕਦੇ? ਇਹ ਨਾ ਹੀ ਹੋਣੀ ਹੈ ਗੱਲ, ਨਾ ਹੀ ਇਹ ਸੰਭਵ ਹੈ। ਦੂਜੀ ਗੱਲ, ਤੁਸੀਂ ਲੁਧਿਆਣੇ ਰਹਿੰਦੇ ਹੋ ਨਾ, ਲੁਧਿਆਣੇ ਦੇ ਵਿੱਚ ਮੈਨੂੰ ਐਂ ਦੱਸੋ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਕਿੰਨੀਆਂ ਡਿਵੈਲਪ ਹੋਈਆਂ? ਉਹ ਚੰਡੀਗੜ੍ਹ ਹੀ ਡਿਵੈਲਪ ਹੋਇਆ 70 ਸਾਲਾਂ 'ਚ, ਚੰਡੀਗੜ੍ਹ ਉਹ ਵੀ ਹਲੇ 70% ਡਿਵੈਲਪ, 30% ਉਹ ਵੀ ਖਾਲੀ ਪਿਆ। ਲੁਧਿਆਣੇ ਦੇ ਵਿੱਚ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ, ਜਿੰਨੀਆਂ ਹੋਰ ਸ਼ਹਿਰਾਂ ਕਲੋਨੀਆਂ ਕੱਟੀਆਂ, ਮਸਾਂ ਕੋਈ 20 ਕੋਈ 30 40% ਡਿਵੈਲਪ ਹੋਈ ਹੈ, ਇਹ ਤੋਂ ਬਾਅਦ ਖਾਲੀ ਪਈਆਂ ਨੇ ਸਾਰੀਆਂ।
ਤਾਂ ਵਿਰੋਧ ਲਗਾਤਾਰ ਜਾਰੀ ਰਹੇਗਾ, ਪੂਰਾ ਲਾਈਨ ਆਫ ਐਕਸ਼ਨ ਤੁਸੀਂ ਤਿਆਰ ਕਰਤਾ, ਕੀ ਅਪੀਲ ਹੈ ਲੋਕਾਂ ਨੂੰ?
ਲੋਕਾਂ ਨੂੰ ਅਪੀਲ ਆ ਬਾਈ, ਪੈਰ ਜੁੱਤੀ ਨਾ ਪਾਓ। ਮਸਲਾ ਤੁਹਾਡੀ ਹੋਂਦ ਦਾ, ਤੁਹਾਡੀ ਰੋਜੀ ਰੋਟੀ ਦਾ, ਤੁਹਾਡੀਆਂ ਨਸਲਾਂ ਦਾ ਮਸਲਾ। ਇੱਥੇ ਕੁਛ ਨਹੀਂ, ਕੱਖ ਨਹੀਂ ਰਹਿਣਾ, ਨਾ ਦੁਕਾਨਾਂ ਰਹਿਣੀਆਂ ਨੇ, ਨਾ ਰੁਜ਼ਗਾਰ ਮਿਲਣਾ, ਨਾ ਜ਼ਮੀਨਾਂ ਰਹਿਣੀਆਂ ਨੇ। ਮਤ ਭੁਲੇਖੇ 'ਚ ਰਹੋ। ਮੈਂ ਤਾਂ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਨੂੰ ਸਮਾਪਤ ਕਰੂੰਗਾ। ਸਾਡੇ ਇੱਕ ਰਿਲਾਇੰਸ ਦੀ ਮਾਰਕੀਟ ਆ ਬਠਿੰਡੇ, ਜਿਹਦਾ ਉਸ ਵੇਲੇ 2020 ਚ ਕਿਸਾਨੀ ਮੋਰਚੇ ਵੇਲੇ ਤੁਸੀਂ ਰੋਕੀ, ਉਹ ਘੇਰੀ ਬੰਦ ਕੀਤੀ, 60 ਲੱਖ ਰੁਪਈਆ ਇੱਕ ਦਿਨ ਦੀ ਸੇਲ ਸੀ। ਇਸ ਵੇਲੇ ਪਤਾ ਨਹੀਂ ਕਿੰਨੇ ਕਰੋੜਾਂ 'ਚ ਵਗ ਗਈ ਆ ਉਹ। ਮੈਂ ਉਹ ਮਾਰਕੀਟ ਬੰਦ ਕਰਨ ਤੋਂ ਬਾਅਦ ਸਾਡੇ ਧੋਬੀ ਬਾਜ਼ਾਰ ਵੱਜਦਾ ਬਠਿੰਡੇ, ਉੱਥੇ ਵਗ ਗਿਆ। ਮੈਂ ਦੁਕਾਨਦਾਰ ਇਕੱਠੇ ਕਰ ਲਏ, ਸੇਠ, ਮੈਂ ਕਿਹਾ ਦੱਸੋ ਜਿੱਦੇ ਦੀ ਇਹ ਬੰਦ ਹੋਈ ਹੈ ਤੁਹਾਨੂੰ ਫਾਇਦਾ ਹੋਇਆ? ਕਹਿੰਦੇ ਹਾਂ ਬਾਈ, ਰੌਣਕ ਵੱਧ ਗਈ। ਕਿੱਥੇ ਤਾਂ 60 ਲੱਖ ਰੁਪਏ ਇੱਕੋ ਦੁਕਾਨ ਤੇ ਜਾ ਰਿਹਾ, ਕਿਉਂਕਿ ਉੱਥੇ ਸੂਈ ਤੋਂ ਲੈ ਕੇ ਹਰ ਚੀਜ਼ ਮਿਲਦੀ ਹੈ। ਕਿੱਥੇ 60 ਲੱਖ ਰੁਪਇਆ ਡਿਵਾਈਡ ਹੋ ਕੇ ਵੰਡਿਆ ਗਿਆ, ਦੁਕਾਨਾਂ ਕੋਲ ਚਲਿਆ ਗਿਆ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੀ ਇਹ ਨੀਤੀਆਂ ਜਿਹੜੀਆਂ ਲੈ ਕੇ ਆ ਰਹੇ ਆ ਇਕੱਲਿਆਂ ਕਿਸਾਨ ਵਿਰੋਧੀ ਹੈ? ਕਹਿੰਦੇ ਅਸੀਂ ਮੰਨਦੇ ਹਾਂ, ਅਸੀਂ ਵੀ ਸੜਕਾਂ ਤੇ ਆ ਗਏ, ਬਾਜ਼ਾਰ ਖਤਮ ਹੋ ਗਏ। ਤਾਂ ਇਹ ਸੋਚੋ, ਮਸਲਾ ਇਕੱਲੀਆਂ ਜ਼ਮੀਨਾਂ ਦਾ ਨਹੀਂ ਹੈਗਾ। ਇਹ ਨੀਤੀਆਂ ਜਿਹੜੀਆਂ ਹੁਣ ਨਿਊ ਵਰਲਡ ਆਰਡਰ ਦੀਆਂ ਆਪਾਂ ਗੱਲਾਂ ਕਰਦੇ ਹਾਂ, ਅਮਰੀਕਾ ਨਾਲ ਜਿਹੜਾ ਮੁਕਤ ਵਪਾਰ ਦੀਆਂ ਜਿਹੜੇ ਸਮਝੌਤੇ ਹੋ ਰਹੇ ਨੇ, ਜੇ ਮੰਨ ਲਓ ਅਮਰੀਕਾ ਨੇ ਸਾਡੇ ਬਾਜ਼ਾਰ ਤੇ ਆ ਕੇ ਇੱਥੇ ਕਬਜ਼ਾ ਕਰ ਲਿਆ, ਸਾਡੇ ਵਾਲਾ ਬਾਜ਼ਾਰ ਵਾਲਾ ਕਿੱਥੇ ਜਾਊਗਾ? ਸਮਝਣ ਦੀ ਲੋੜ ਆ। ਸਾਡਾ ਦੁੱਧ 50 ਜਾਂ 60 ਰੁਪਏ ਕਿਲੋ ਵਿਕਦਾ, ਅਮਰੀਕਾ ਨੇ ਲਿਆ ਕੇ 5 ਰੁਪਏ ਕਿਲੋ ਸੁੱਟਤਾ, ਅਸੀਂ ਤਾਂ ਗਏ। ਤੇ ਇਹ ਬਹੁਤ ਖਤਰਨਾਕ ਨੀਤੀ ਨੂੰ ਸਮਝੋ, ਘੱਟੋ ਘੱਟ ਨੂੰ ਪੜ੍ਹੋ ਨੀਤੀ ਨੂੰ ਵੀ ਕਿਹੜੀਆਂ ਨੀਤੀਆਂ ਨੇ, ਕਿਵੇਂ ਸਾਨੂੰ ਖਤਮ ਕਰਨਾ। ਵੱਡੀਆਂ ਵੱਡੀਆਂ ਗੱਡੀਆਂ ਨੇ ਲਈ ਫਿਰਦੇ ਨੇ, ਇਹ ਤਾਂ ਲੁਧਿਆਣੇ 'ਚ ਬਹੁਤ ਵੱਡੀਆਂ ਵੱਡੀਆਂ ਗੱਡੀਆਂ, ਇਹਨਾਂ ਨੂੰ ਤੇਲ ਪਾਉਣ ਨੂੰ ਪਏ ਨਹੀਂ ਹੋਣੇ। ਧੰਨਵਾਦ। ਮੈਂ ਲੋਕਾਂ ਨੂੰ ਅਪੀਲ ਕਰਦਾ, ਸ਼ਹਿਰੀ ਆ, ਪੇਂਡੂ ਆ, ਕਿਸਾਨ ਆ, ਮਜ਼ਦੂਰ, ਸਾਰੇ ਆ ਜਾਓ ਬਾਈ।
ਜੀ ਬਿਲਕੁਲ, ਇਹ ਸੀਗੇ lakha sidhana ਜਿਹੜੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲੁਧਿਆਣਾ ਲੱਗੇ ਧਰਨੇ ਦੇ ਵਿੱਚ ਪਹੁੰਚੇ ਸੀਗੇ ਤੇ ਇਸ ਸਕੀਮ ਨੂੰ ਲੈ ਕੇ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਸਕੀਮ ਦਾ ਵਿਰੋਧ ਕੀਤਾ ਜਾਵੇ ਤਾਂ ਕਿ ਜਿਹੜਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਢੱਲ, ਲੁਧਿਆਣਾ।